ਪਹਿਲ ਹੁਣ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ। ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ, ਜੋ ਕੱਚੀ ਘਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ, ਚੱਪਲਾਂ ਬਣਾ ਰਹੇ ਹਾਂ। ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ, ਸਾਰੇ ਪੰਜਾਬ 'ਚ ਕਰਾਂਗੇ। ਜਦੋਂ ਕੋਈ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ, ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਕੇ ਬੈਠੀਆਂ ਹੋਣ ਪਰ ਡੇ। ਪਰ ਡੇ ਕਹਿਣਾ ਮੈਂ, ਪੰਜਾਹ ਸੱਠ ਹਜ਼ਾਰ ਰੁਪਇਆ ਘਰ ਘਰੇ ਉਹਨਾਂ ਉਹਨਾਂ ਕਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ। ਫੇਰ ਕਬੀਲਦਾਰੀ ਜਿਹੜੀ ਹੈ ਕਦੇ ਵੀ ਨਾ ਲੀਹ ਤੋਂ ਨਹੀਂ ਲਹਿੰਦੀ। ਚਾਈਨਾ ਕੀ ਕਰ ਰਿਹਾ? ਚਾਈਨਾ ਹੀ ਕਰ ਰਿਹਾ। ਚਾਈਨਾ ਦੇ ਵਿੱਚ ਅੱਜ ਦੇਖ ਲਓ, ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ, ਮਿੱਕੀ ਮਾਊਸ ਸਭ ਬਣ ਰਹੇ ਨੇ। ਅਮਰੀਕਾ, ਕੈਨੇਡਾ ਦਾ ਸਾਰਾ ਸਮਾਨ, ਅੱਧੀ ਦੁਨੀਆ, ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ। ਸੋ ਉੱਥੇ ਕੋਈ ਪਿੰਡ 'ਚ ਕੋਈ ਲੇਡੀ ਵਿਹਲੀ ਨਹੀਂ ਹੈਗੀ। ਪਹਿਲ ਹੁਣ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ। ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ, ਜੋ ਕੱਚੀ ਘਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ, ਚੱਪਲਾਂ ਬਣਾ ਰਹੇ ਹਾਂ। ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ, ਸਾਰੇ ਪੰਜਾਬ 'ਚ ਕਰਾਂਗੇ। ਜਦੋਂ ਕੋਈ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ, ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਕੇ ਬੈਠੀਆਂ ਹੋਣ ਪਰ ਡੇ। ਪਰ ਡੇ ਕਹਿਣਾ ਮੈਂ, ਪੰਜਾਹ ਸੱਠ ਹਜ਼ਾਰ ਰੁਪਇਆ ਘਰ ਘਰੇ ਉਹਨਾਂ ਉਹਨਾਂ ਕਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ। ਫੇਰ ਕਬੀਲਦਾਰੀ ਜਿਹੜੀ ਹੈ ਕਦੇ ਵੀ ਨਾ ਲੀਹ ਤੋਂ ਨਹੀਂ ਲਹਿੰਦੀ। ਚਾਈਨਾ ਕੀ ਕਰ ਰਿਹਾ? ਚਾਈਨਾ ਹੀ ਕਰ ਰਿਹਾ। ਚਾਈਨਾ ਦੇ ਵਿੱਚ ਅੱਜ ਦੇਖ ਲਓ, ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ, ਮਿੱਕੀ ਮਾਊਸ ਸਭ ਬਣ ਰਹੇ ਨੇ। ਅਮਰੀਕਾ, ਕੈਨੇਡਾ ਦਾ ਸਾਰਾ ਸਮਾਨ, ਅੱਧੀ ਦੁਨੀਆ, ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ। ਸੋ ਉੱਥੇ ਕੋਈ ਪਿੰਡ 'ਚ ਕੋਈ ਲੇਡੀ ਵਿਹਲੀ ਨਹੀਂ ਹੈਗੀ। ਪਹਿਲ ਹੁਣ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ। ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ, ਜੋ ਕੱਚੀ ਘਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ, ਚੱਪਲਾਂ ਬਣਾ ਰਹੇ ਹਾਂ। ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ, ਸਾਰੇ ਪੰਜਾਬ 'ਚ ਕਰਾਂਗੇ। ਜਦੋਂ ਕੋਈ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ, ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਕੇ ਬੈਠੀਆਂ ਹੋਣ ਪਰ ਡੇ। ਪਰ ਡੇ ਕਹਿਣਾ ਮੈਂ, ਪੰਜਾਹ ਸੱਠ ਹਜ਼ਾਰ ਰੁਪਇਆ ਘਰ ਘਰੇ ਉਹਨਾਂ ਉਹਨਾਂ ਕਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ। ਫੇਰ ਕਬੀਲਦਾਰੀ ਜਿਹੜੀ ਹੈ ਕਦੇ ਵੀ ਨਾ ਲੀਹ ਤੋਂ ਨਹੀਂ ਲਹਿੰਦੀ। ਚਾਈਨਾ ਕੀ ਕਰ ਰਿਹਾ? ਚਾਈਨਾ ਹੀ ਕਰ ਰਿਹਾ। ਚਾਈਨਾ ਦੇ ਵਿੱਚ ਅੱਜ ਦੇਖ ਲਓ, ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ, ਮਿੱਕੀ ਮਾਊਸ ਸਭ ਬਣ ਰਹੇ ਨੇ। ਅਮਰੀਕਾ, ਕੈਨੇਡਾ ਦਾ ਸਾਰਾ ਸਮਾਨ, ਅੱਧੀ ਦੁਨੀਆ, ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ। ਸੋ ਉੱਥੇ ਕੋਈ ਪਿੰਡ 'ਚ ਕੋਈ ਲੇਡੀ ਵਿਹਲੀ ਨਹੀਂ ਹੈਗੀ।